ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਸਮਝ ਲਿਆ ਹੋਣਾ ਹੈ ਕਿ ਆ ਪਿੱਛੇ ਤੁਸੀਂ ਵੱਡੀਆਂ ਵੱਡੀਆਂ ਕਤਾਰਾਂ ਜਿਹੜੀਆਂ ਦੇਖ ਰਹੇ ਹੋ, ਇਹ ਮੇਰੇ ਕਿਸਾਨ ਭਰਾਵਾਂ ਦੀਆਂ ਹੈ, ਜਿਹੜੇ ਕਿਸਾਨ ਭਰਾ ਇਸ ਵੇਲੇ ਖੇਤੀ ਖੇਤੀ ਖੋਜ ਕੇਂਦਰ faridkot ਦੇ ਵਿੱਚ ਬੀਜ ਲੈ ਰਹੇ ਹੈ। ਮੇਰੇ ਨਾਲ ਨੇ ਡਾਕਟਰ ਬਲਕਰਨ ਸਿੰਘ ਸੰਧੂ, ਉਹਨਾਂ ਪਾਸੋਂ ਅਸੀਂ ਜਾਣਕਾਰੀ ਲੈਣੀ ਹੈ, ਕਿਉਂਕਿ PAU ਦਾ ਜਿੱਥੇ ਪਹਿਲਾਂ ਸਬਜ਼ੀਆਂ ਦੀ ਕਿੱਟ ਆਉਂਦੀ ਸੀ, ਹੁਣ ਉੱਥੇ ਦਾਲਾਂ ਤੇ ਤੇਜ਼ ਦਾਲਾਂ ਤੇ ਤੇਲ ਬੀਜ ਦੀ ਕਿੱਟ ਵੀ ਹੈਗੀ ਹੈ, ਤੇ ਫਿਰ ਦੂਸਰੀ ਜਿਹੜੀ ਹੈਗੀ ਹੈ ਕਿੱਟ, ਉਹ ਕਿੱਟ ਹੈਗੀ ਆ ਫੂਡਰ ਦੇ ਨਾਲ, ਭਾਵ ਕਿ ਹਰੇ ਚਾਰੇ ਦੇ ਨਾਲ ਸੰਬੰਧਿਤ ਕਿੱਟ ਵੀ ਹੈਗੀ ਹੈ। ਇਹ ਕਿੱਟ ਕੀ ਇਹਦੀ ਕੀਮਤ ਹੈ, ਕੀ ਕੀ ਕਿੱਟ ਦੇ ਵਿੱਚ, ਦਾਲਾਂ ਵਾਲੀ ਦੇ ਵਿੱਚ ਕਿਹੜੀਆਂ ਦਾਲਾਂ, ਕਿਹੜੇ ਤੇਲ ਬੀਜ ਹੈ, ਤੇ ਹਰੇ ਚਾਰੇ ਵਾਲੀ ਕਿੱਟ ਹੈ ਜਿਹੜੀ ਉਹ ਕਿਵੇਂ ਵਧੀਆ ਸਾਬਤ ਹੋ ਸਕਦੀ ਹੈ ਤੇ ਉਹਦੇ ਵਿੱਚ ਕਿਹੜੇ ਕਿਹੜੇ ਬੀਜ, ਆਪਾਂ ਇਹ ਵੀ ਡਾਕਟਰ ਸਾਹਿਬ ਹੋਰਾਂ ਪਾਸੋਂ ਜਾਣਕਾਰੀ ਲੈਣੀ ਹੈ। ਡਾਕਟਰ ਸਾਹਿਬ, ਤੁਹਾਡਾ Punjab Aala Podcast ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਆਪਣੇ ਬਾਰੇ ਮੇਰੇ ਕਿਸਾਨ ਭਰਾਵਾਂ ਨੂੰ ਦੱਸਦੇ ਹੋਏ ਆਹ ਜਾਣਕਾਰੀਆਂ ਸਾਂਝੀਆਂ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਠਿੰਡੇ ਤੋਂ ਚੱਲ ਕੇ faridkot ਚ ਆਏ ਆ, ਤੁਹਾਡਾ ਇੱਥੇ ਆਏ ਇੱਥੇ ਜੀ ਆਇਆਂ। ਬਾਕੀ ਜਿੱਥੋਂ ਤੱਕ ਮੇਰਾ ਪੋਸਟ ਹੈ, ਮੈਂ ਸਾਇੰਟਿਸਟ ਸੀਡ ਪ੍ਰੋਡਕਸ਼ਨ ਪੋਸਟ ਹੈ, ਯੂਨੀਵਰਸਿਟੀ ਦਾ ਬੀਜ ਫਾਰਮ ਹੈ faridkot ਵਿਖੇ, ਉਹਦੇ ਵਿੱਚ ਮੈਂ ਸੇਵਾਵਾਂ ਨਿਭਾ ਰਿਹਾ। ਤੇ ਜਿੱਥੋਂ ਤੱਕ ਸੰਬੰਧ ਬੀਜ ਦਾ, ਇੱਥੇ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹਰ ਸਾਲ ਜਿਹੜੇ ਰਵਾਇਤੀ ਫਸਲਾਂ ਦੀਆਂ ਆਮ ਅਸੀਂ ਬੀਜ ਵੰਡੇ ਜਾਂਦੇ ਆ, ਉੱਥੇ ਯੂਨੀਵਰਸਿਟੀ ਨੇ ਇੱਕ ਉਪਰਾਲਾ ਕੀਤਾ ਹੈ ਵੀ ਜਿਹਦੇ ਵਿੱਚ ਇੱਕ ਜਿਹੜੀ ਕਿੱਟ ਇਹੋ ਜਿਹੀ ਬਣਾਈ ਜਾਵੇ ਜਿਹਦੇ ਵਿੱਚ ਸਾਰੇ ਚਾਰੇ ਆ ਜਾਣ। ਚਾਰਿਆਂ ਦੇ ਵਿੱਚ ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ, ਜਿਵੇਂ ਆਮ ਬਰਸੀਮ ਹੈ, ਜਵੀ ਹੈ, ਰਾਈ ਘਾਹ ਤੇ ਤੋਰੀਆ। ਜਿੱਥੋਂ ਤੱਕ ਯੂਨੀਵਰਸਿਟੀ ਦਾ ਹੁਣ ਸੰਬੰਧ ਹੈ ਵੀ ਇੱਕ ਜਿਹੜੀ ਘਾਹ ਵਾਲੇ ਚਾਰੇ ਦੇ ਨਾਲ ਨਾਲ ਇੱਕ ਫਲੀਦਾਰ ਚਾਰਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਆਪਣੇ ਪਸ਼ੂਆਂ ਨੂੰ ਇਹ ਇਹ ਚਾਰਾ ਖਵਾਵਾਂਗੇ ਤਾਂ ਉਹਦਾ ਦੁੱਧ ਦੀ ਉਹਦੀ ਕੁਆਲਿਟੀ ਤੇ ਉਹਦੀ ਸਿਹਤ ਤੇ ਬਹੁਤ ਵਧੀਆ ਅਸਰ ਰਹਿੰਦਾ। ਇਸੇ ਕਰਕੇ ਇੱਕ ਇੱਕ ਕਨਾਲ ਕਨਾਲ ਦਾ ਵੀ ਲਗਭਗ ਥੋੜਾ ਥੋੜਾ ਬੀਜ ਇਹਦੇ ਵਿੱਚ ਪਾਇਆ ਜਾਂਦਾ ਤੇ ਲਗਭਗ ਇਹ ਤਿੰਨ ਸੌ ਰੁਪਏ ਦੀ ਕਿੱਟ ਹੈ, ਤੇ ਉਸ ਹਿਸਾਬ ਨਾਲ ਇਹ ਆਪਾਂ ਇੱਥੋਂ ਕਿਸਾਨ ਭਰਾ ਆਪਣੇ ਮੇਲੇ ਤੋਂ ਖਰੀਦ ਰਹੇ ਆ। ਜਿੱਥੋਂ ਤੱਕ ਸੰਬੰਧ ਦਾਲਾਂ ਤੇ ਤੇਲ ਬੀਜ ਫਸਲਾਂ ਦਾ, ਖੇਤੀਬਾੜੀ ਯੂਨੀਵਰਸਿਟੀ ਦਾ ਮੇਨ ਮਕਸਦ ਇਹੀ ਹੈ ਵੀ ਕਿਸਾਨ ਭਰਾ ਘੱਟੋ ਘੱਟ ਆਪਣੇ ਘਰ ਵਾਸਤੇ ਥੋੜਾ ਥੋੜਾ ਬੀਜ ਲਾਉਣ। ਇੱਕ ਕਨਾਲ ਵੀ ਹੈ ਜਿਹਦੇ ਵਿੱਚ ਆਪਾਂ ਛੋਲੇ ਲਾ ਸਕਦੇ ਹਾਂ, ਮਸਰ ਲਾ ਸਕਦੇ ਹਾਂ, ਅਲਸੀ ਹੈ, ਤੇ ਉਸ ਹਿਸਾਬ ਨਾਲ ਆਪਾਂ ਇਹ ਸਾਰਾ ਗੋਭੀ ਸਰੋਂ ਹੈ, ਘੱਟੋ ਘੱਟ ਆਪਣੇ ਘਰ ਦੇ ਇਹ ਕਿੱਟਾਂ ਲੈਣ ਦੇ ਲਈ ਆਪਾਂ ਉੱਥੇ ਵੀ ਬਿੱਲ ਕਟਾ ਕੇ ਤੇ ਇੱਥੋਂ ਇਹ ਕਿੱਟ ਮਿਲ ਜਾਂਦੀ ਹੈ, ਤੇ ਉਹਨੂੰ ਥੋੜਾ ਥੋੜਾ ਲਗਭਗ ਇੱਕ ਕਨਾਲ ਦੇ ਵਿੱਚ ਲਗਭਗ ਕਹਿ ਲਓ ਵੀ ਪੰਜ ਪੰਜ ਮਰਲੇ ਆਪਾਂ ਆਪਣੇ ਖੇਤ ਦੇ ਵਿੱਚ ਬੀਜ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਘਰ ਦੀ ਖੁਰਾਕ ਦਾ ਹਿੱਸਾ ਜਿਵੇਂ ਛੋਲੇ ਹੈ, ਸਰੋਂ ਹੈ, ਆਪਣਾ ਤੇਲ ਕਢਾ ਕੇ ਤੇ ਵਧੀਆ ਚੀਜ਼ਾਂ ਖਾਣ ਵੱਲ ਉਤਸ਼ਾਹਿਤ ਕੀਤਾ ਯੂਨੀਵਰਸਿਟੀ ਨੇ।
ਜੀ, ਤਾਂ ਡਾਕਟਰ ਸਾਹਿਬ, ਇੱਕ ਵਾਰੀ ਆਪਾਂ ਦੱਸ ਦਈਏ ਵੀ ਆਹ ਜਿਹੜੀ ਦਾਲਾਂ ਤੇ ਤੇਲ ਬੀਜ ਦੀ ਜਿਹੜੀ ਹੈਗੀ ਆ, ਉਹਦੇ ਵਿੱਚ ਅਲਸੀ, ਮਸਰ, ਗੋਭੀ ਸਰੋਂ ਤੇ ਛੋਲੇ ਆ।
ਹਾਂਜੀ।
ਕੀ ਕੀਮਤ ਹੈ ਜੀ ਇਹਦੀ?
ਇਹ ਇਹਦੀ ਇਹਦੀ ਕੀਮਤ ਜੀ ਦੋ ਸੌ ਰੁਪਏ ਹੈ, ਤੇ ਜਿਹੜੀ ਚਾਰੇ ਵਾਲੀ ਫਸਲ ਹੈ ਉਹਦੀ ਕੀਮਤ ਹੈ ਤਿੰਨ ਸੌ ਰੁਪਏ।
ਲਗਭਗ ਇੱਕ ਇੱਕ ਕਨਾਲ ਦਾ ਬੀਜ ਹੁੰਦਾ ਏ। ਇੱਕ ਇੱਕ ਕਨਾਲ ਦਾ ਮਤਲਬ ਇਹ ਹੈ ਵੀ ਹਰ ਇੱਕ ਫਸਲ ਜੇ ਜਿੱਥੋਂ ਤੱਕ ਚਾਰੇ ਦੀ ਚਾਰੇ ਦਾ ਸੰਬੰਧ ਆ, ਆਪਾਂ ਉਹ ਫਸਲ ਰਲਾ ਕੇ ਬੀਜ ਸਕਦੇ ਹਾਂ। ਜਿੱਥੋਂ ਤੱਕ ਦਾਲਾਂ ਦਾ ਤੇ ਤੇਲ ਬੀਜ ਫਸਲਾਂ ਲਗਭਗ ਪੰਜ ਪੰਜ ਮਰਲੇ ਆਪਾਂ ਬੀਜ ਸਕਦੇ ਹਾਂ। ਤੇ ਮੇਰੇ ਹਿਸਾਬ ਨਾਲ ਹਰ ਇੱਕ ਇੱਕ ਦਸ ਕਿੱਲੇ ਵਾਲੇ ਜ਼ਿਮੀਂਦਾਰ ਨੂੰ ਇੱਕ ਕਨਾਲ ਛੱਡਣਾ ਕੋਈ ਬਾਹਲੀ ਔਖੀ ਗੱਲ ਨਹੀਂ। ਇੱਕ ਕਨਾਲ ਦੇ ਵਿੱਚੋਂ ਆਪਦਾ ਤੇ ਆਪਦੇ ਨਾਲ ਆਂਢ ਗੁਆਂਢ ਤੇ ਰਿਸ਼ਤੇਦਾਰਾਂ ਦਾ ਵੀ ਉਹਦੇ ਵਿੱਚੋਂ ਸਰ ਸਕਦਾ।
ਜੀ, ਬਹੁਤ ਵਧੀਆ। ਇਹ ਦੋਨੇ ਕਿੱਟਾਂ ਕਿਸਾਨ ਭਰਾਵੋ ਆਪਾਂ ਆਪਣੇ ਖਾਣ ਪੀਣ ਨੂੰ ਘਰੇ ਹੀ ਉਗਾ ਕੇ ਬਹੁਤ ਵੱਡਾ ਸੁਧਾਰ ਹੈ ਜਿਹੜਾ ਉਹ ਕਰ ਸਕਦੇ ਹਾਂ। ਤਾਂ ਡਾਕਟਰ ਸਾਹਿਬ, ਅਹ ਜਿਹੜਾ ਇਹਦਾ ਬਿਜਾਈ ਦਾ ਸਮਾਂ ਜੀ, ਇਹ ਜੀ ਚਾਹੇ ਫੂਡਰ ਕ੍ਰੌਪ ਲਾ ਲਈਏ, ਚਾਹੇ ਦਾਲਾਂ ਲਾ ਲਈਏ, ਆਹ ਜਿਹੜੀਆਂ ਦਾਲਾਂ ਹੁਣ ਇਸ ਵੇਲੇ ਵਿਕ ਰਹੀਆਂ, ਇਹਨਾਂ ਦਾ ਸਮਾਂ ਜੀ ਆਉਣ ਵਾਲਾ ਢੁਕਵਾਂ ਸਮਾਂ ਜੀ?
ਹਾਂਜੀ, ਜੇ ਜਿੱਥੋਂ ਤੱਕ ਦਾਲਾਂ ਦਾ ਸੰਬੰਧ ਹੈ, ਲਗਭਗ ਨਵੰਬਰ ਮਹੀਨੇ ਜਦੋਂ ਆਪਾਂ ਕਣਕ ਬੀਜਦੇ ਹਾਂ, ਜਦੋਂ ਅੱਧ ਕੱਤੇ ਤੋਂ ਬਾਅਦ ਇਹ ਆਪਾਂ ਬੀਜ ਸਕਦੇ ਹਾਂ। ਜੇਕਰ ਆਪਾਂ ਦਾਲਾਂ ਜਿਵੇਂ ਛੋਲੇ ਉਹਨੂੰ ਥੋੜ੍ਹਾ ਜਿਹਾ ਅਗੇਤਾ ਬੀਜਦੇ ਤਾਂ ਉਹਨੂੰ ਖੇੜਾ ਰੋਗ ਦੀ ਸਮੱਸਿਆ ਆ ਸਕਦੀ ਹੈ, ਥੋੜ੍ਹਾ ਜਿਹਾ ਲੇਟ ਬੀਜ ਲਈਏ। ਜੇ ਜਿਹੜੀ ਸਰ੍ਹੋਂ ਹੈ, ਗੋਭੀ ਸਰ੍ਹੋਂ, ਇਹ ਉਹ ਜੇ ਥੋੜ੍ਹੀ ਜਿਹੀ ਅਗੇਤੀ ਵੀ ਬੀਜ ਲਾਂਗੇ ਤਾਂ ਉਹ ਜ਼ਿਆਦਾ ਵਧੀਆ ਰਹੂਗੀ। ਫਿਰ ਜਿੱਥੇ ਸਰ੍ਹੋਂ ਬੀਜੀ ਹੋਊਗੀ ਉੱਥੇ ਤੁਸੀਂ ਕਟਾਈ ਕਰਕੇ ਜੇਕਰ ਉਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਛੇਤੀ ਖਾਲੀ ਹੋ ਜਾਂਦੀ ਹੈ ਤੇ ਇੱਕ ਚਾਰੇ ਦੀ ਫਸਲ ਵੀ ਆਪਾਂ ਬਾਅਦ ਚੋਂ ਲੈ ਸਕਦੇ ਹਾਂ।
ਜੀ, ਇਹ ਬਹੁਤ ਘੱਟ ਰੇਟਾਂ ਦੇ ਵਿੱਚ ਬਹੁਤ ਵਧੀਆ ਸੁਧਰੇ ਹੋਏ ਬੀਜ, ਜਿਹੜੇ ਬੀਜ ਐਕਸਪਰਟ ਦੁਆਰਾ ਪੂਰਾ ਇਹਨਾਂ ਨੂੰ ਪੁਣ ਛਾਣ ਕੇ ਫੇਰ ਤਿਆਰ ਕਰਕੇ ਫੇਰ ਕਿਸਾਨ ਵੀਰਾਂ ਤੱਕ ਭੇਜਿਆ ਗਿਆ। ਸੋ ਕਿਸਾਨ ਭਰਾਵਾਂ ਨੂੰ ਜਿਹੜਾ ਹੈਗਾ ਉਹ ਇਹ ਬੀ ਕਿੱਟ ਜਿਹੜੀਆਂ ਹੈਗੀਆਂ ਚਾਰੇ ਨਾਲ ਸੰਬੰਧਿਤ ਜਾਂ ਫਿਰ ਜਿਹੜਾ ਅਹ, ਸਾਡਾ ਦਾਲਾਂ ਦੇ ਨਾਲ ਸੰਬੰਧਿਤ ਹੈ, ਤੇਲ ਬੀਜਾਂ ਦੇ ਨਾਲ ਸੰਬੰਧਿਤ ਹੈ, ਇਹ ਜ਼ਰੂਰ ਖਰੀਦਣੀ ਚਾਹੀਦੀ ਹੈ। ਤਾਂ ਕੋਈ ਹੋਰ ਸੁਨੇਹਾ ਸਾਡੇ ਕਿਸਾਨ ਭਰਾਵਾਂ ਤੱਕ ਤੁਹਾਡਾ ਜੀ?
ਅਹ ਸੁਨੇਹਾ ਇਹੀ ਹੈ, ਤੁਸੀਂ ਦੇਖ ਰਹੇ ਹੋ ਪਿੱਛੇ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਬਹੁਤ ਇਕੱਠ ਹੈ। ਅਹ ਸਾਡਾ ਮੇਨ ਮਕਸਦ ਇਹੀ ਹੁੰਦਾ ਵੀ ਹਰ ਇੱਕ ਜ਼ਿਮੀਂਦਾਰ ਹੈ ਥੋੜ੍ਹੀ ਥੋੜ੍ਹੀ ਜਿਹੜੀ ਜੇ ਨਵੀਂ ਕਿਸਮ ਆਉਂਦੀ ਹੈ ਤਾਂ ਥੋੜ੍ਹਾ ਥੋੜ੍ਹਾ ਆਪਣੇ ਖੇਤ ਤੇ ਤਜਰਬਾ ਕਰੇ ਜ਼ਿਆਦਾ, ਕਿਉਂਕਿ ਬਹੁਤ ਮਹਿੰਗਾ ਬੀਜ ਹੈ। ਜਿੱਥੇ ਆਮ ਗੱਟਾ ਆਮ ਕਣਕ ਦਾ ਸੋਲਾਂ ਸੌ ਰੁਪਏ ਆ, ਨਵੀਂ ਵੈਰਾਈਟੀ ਅੱਠ ਸੌ ਬਹੱਤਰ ਦਾ ਪੱਚੀ ਸੌ ਰੁਪਏ ਗੱਟਾ ਹੈ। ਤੇ ਸਾਡੀ ਲੋਕਾਂ ਨੂੰ ਇਹੀ ਬੇਨਤੀ ਹੈ ਵੀ ਘੱਟੋ ਘੱਟ ਤੁਸੀਂ ਕਿੱਲੇ ਦੋ ਕਿੱਲਿਆਂ ਤੇ ਤਜਰਬਾ ਆਪਣੇ ਲੈਵਲ ਤੇ ਕਰ ਸਕਦੇ ਹੋ, ਕਿਉਂਕਿ ਹਰ ਵਾਹਨ ਦੇ ਵਿੱਚ ਹਰ ਇੱਕ ਫਸਲ ਦਾ ਹੋਣਾ ਨਾ ਹੋਣਾ ਉਹਦੇ ਵਿੱਚ ਬਹੁਤ ਡਿਪੈਂਡ ਕਰਦਾ। ਉਹ ਇੱਕ ਦੋ ਦੋ ਕਿੱਲਿਆਂ ਤੇ ਤਜਰਬਾ ਕਰ ਲੈਣ, ਚੰਗੀ ਲੱਗਣ ਤਾਂ ਆਪਦੇ ਘਰ ਵਾਸਤੇ ਵੀ ਉਹ ਆਪੇ ਅੱਗੇ ਬਣਾ ਸਕਦੇ ਆ। ਕਿਉਂਕਿ ਖੇਤੀਬਾੜੀ ਯੂਨੀਵਰਸਿਟੀ ਦਾ ਮਕਸਦ ਇਹੀ ਹੁੰਦਾ ਵੀ ਥੋੜ੍ਹਾ ਬਹੁਤਾ ਵੀ ਆਪਾਂ ਕਿਸਾਨ ਭਰਾਵਾਂ ਨੂੰ ਦੇਈਏ, ਅਗਲੇ ਸਾਲ ਲਈ ਉਹਦੇ ਵਿੱਚੋਂ ਹੀ ਵੀ ਰੱਖਣ। ਜੇ ਇੱਕ ਕਿਸਾਨ ਭਰਾ ਕੋਲ ਦਸ ਕਿੱਲੇ ਹੈ ਤੇ ਇੱਕ ਕਿੱਲੇ ਦਾ ਵੀ ਸਾਡੇ ਕੋਲੋਂ ਲੈ ਜਾ ਕਰੇ, ਨੌ ਕਿੱਲੇ ਜਿਹੜਾ ਪਿਛਲੀ ਵਾਰ ਉਹਨੇ ਵਧੀਆ ਲਿਆ ਉਹਦੇ ਵਿੱਚੋਂ ਵੀ ਰੱਖੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਜਿਹੜੀ ਨੈਟ ਬਚਤ ਹੈ ਉਹਦੇ ਤੇ ਜ਼ੋਰ ਲਾਉਣਾ ਪੈਣਾ। ਨੈਟ ਬਚਤ ਤਾਂ ਹੀ ਵੱਧ ਸਕਦੀ ਹੈ, ਝਾੜ ਜਿੰਨੇ ਆਉਣੇ ਸੀ ਆਉਣ ਲੱਗ ਗਏ। ਹੁਣ ਆਪਾਂ ਖਰਚੇ ਘਟਾਈਏ, ਖਰਚਾ ਤਾਂ ਹੀ ਘਟੂਗਾ ਜੇ ਆਪਾਂ ਉਹਨੂੰ ਰਸਾਇਣਾਂ ਤੇ ਬੀਜ ਤੇ ਥੋੜ੍ਹੀ ਬਹੁਤੀ ਆਪਾਂ ਉਹ ਪੈਸੇ ਘਟਾ ਸਕਦੇ ਹਾਂ।
ਜੀ, ਤਾਂ ਡਾਕਟਰ ਸਾਹਿਬ, ਇਹ ਜਾਣਕਾਰੀ ਤੁਸੀਂ ਸਾਡੇ ਮਾਧਿਅਮ ਰਾਹੀਂ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਜੀ, ਇਹ ਜਾਣਕਾਰੀ ਸੀ ਅਹ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਬਣਾਈਆਂ ਗਈਆਂ ਦਾਲ ਤੇ ਤੇਲ ਬੀਜ ਕਿੱਟਾਂ ਦੇ ਬਾਰੇ ਤੇ ਜਿਹੜੀ ਫੂਡਰ ਦੀ ਕਿੱਟ ਬਣਾਈ ਆ ਪਸ਼ੂਆਂ ਦੇ ਚਾਰੇ ਲਈ, ਜਿਹੜੀ ਰਲਵੀਂ ਕਿੱਟ ਬਣਾਈ ਆ ਉਹਦੇ ਬਾਰੇ। ਸੋ ਚੈਨਲ Punjab Aala Podcast ਤੋਂ ਇਹਨਾਂ ਜਾਣਕਾਰੀਆਂ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਦਿਓ ਆਗਿਆ, ਧੰਨਵਾਦ।